ਆ ਵੀਰੋ, ਸਾਡੇ ਦਿਲ ਦੀ ਧੜਕਣ BABBU MAAN ਕਰਨਲ ਦੇ ਹੱਕ ਚ ਆਇਆ ਤੇ ਇੰਟਰਵਿਊ ਦਿੱਤਾ। ਇਹ ਹੁਣ ਜਿਹੜੇ ਇਹਦੇ ਖਿਲਾਫ ਬੋਲਦੇ ਆ ਫਾਲਤੂ ਲੋਕ, ਉਹਨਾਂ ਨੂੰ ਸੋਚਣਾ ਚਾਹੀਦਾ ਆ। ਜਿੰਨਾ ਚੰਡੀਗੜ੍ਹੀਆ ਨਚਾਰ ਮਹਿਕਮਾ ਤੇ ਭੰਡਖਾਨਾ, ਕੋਈ ਬੋਲਿਆ? ਇਹ ਨਚਾਰ ਮਹਿਕਮਾ ਤੇ ਭੰਡਖਾਨਾ ਪੈਸੇ ਕਮਾਉਂਦਾ ਤੁਹਾਡੇ ਤੋਂ। ਇਹਨਾਂ ਨੇ ਨਕਲੀ ਫਿਲਮਾਂ ਬਣਾਈਆਂ, ਇਹਨਾਂ ਨੇ ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕੀਤਾ। ਕੀ ਵਿਖਾਇਆ ਇਹਨਾਂ ਫਿਲਮਾਂ 'ਚ ਕਿ ਪੰਜਾਬੀ ਜਿਹੜੇ ਉਹ ਚਵਲਾਂ ਭੋਰਦੇ ਆ, ਉਹ ਜੋਕਰ ਹੁੰਦੇ ਆ, ਜਾਂ ਉਹ ਅਵਾਰਾਗਰਦੀਆਂ ਕਰਦੇ, ਗੁੰਡਾਗਰਦੀਆਂ ਕਰਦੇ ਆ, ਵੱਡੀਆਂ ਵੱਡੀਆਂ ਜੀਪਾਂ 'ਚ ਗੋਲੀਆਂ ਚਲਾਉਂਦੇ ਆ। ਜਨਾਨੀਆਂ ਇਹਨਾਂ ਪੰਜਾਬ ਦੀਆਂ ਨੰਗੀਆਂ ਕਰਕੇ ਵਿਖਾਤੀਆਂ, ਨਚਾਰ ਬਣਾਤੀਆਂ ਇਹਨਾਂ ਨੇ। NRIਆਂ ਨੂੰ ਇਹਨਾਂ ਨੇ ਬਹੁਤ ਲੁੱਟਿਆ, ਬਹੁਤ। ਜਿੱਦਣ ਉਹ NRIਆਂ ਦਾ ਆ ਗਿਆ ਨਾ ਵੀ NRIਆਂ ਨੂੰ ਇਹਨਾਂ ਕਿਵੇਂ ਕਿਵੇਂ ਲੁੱਟਿਆ, ਉਦਣ ਇਹਨਾਂ ਸਾਰੇ ਨਚਾਰਾਂ ਭੰਡਾਂ ਦਾ ਕੁਟਾਪਾ ਚੜ੍ਹਨਾ। ਤੇ ਇਹ ਜਿਹੜੇ ਨਚਾਰ ਭੰਡ ਆ ਪੰਜਾਬ ਦੇ ਲੋਕੋ, ਇਹ ਸਿਰਫ ਮਤਲਬ ਤੁਹਾਨੂੰ ਲੁੱਟਣ ਵਾਸਤੇ, ਤੁਹਾਡੇ ਤੋਂ ਪੈਸੇ ਕਮਾਉਣ ਵਾਸਤੇ, ਕਰੋੜਾਂ ਅਰਬਾਂ ਦੀਆਂ ਕੋਠੀਆਂ 'ਚ ਰਹਿਣ, ਤੁਹਾਡੇ ਤੋਂ ਪੈਸੇ ਕਮਾਉਣ, ਤੁਹਾਨੂੰ ਨਕਲੀ ਸਿਨੇਮਾ ਵਿਖਾਉਣ ਜਿਹੜਾ ਪੰਜਾਬ 'ਚ ਹੈ ਹੀ ਨਹੀਂ। ਪੰਜਾਬ ਨੂੰ ਬਦਨਾਮ ਕਰਕੇ, ਜੋਕਰ ਬਣਾ ਕੇ, ਕਮੇਡੀਅਨ ਬਣਾ ਕੇ, ਗੁੰਡਾ ਬਣਾ ਕੇ, ਨੰਗੇਜ ਇਕੱਠਾ ਕਰਕੇ ਇਹਨਾਂ ਨੇ ਤੁਹਾਡੇ ਕੋਲ ਪੈਸੇ ਕਮਾਏ। ਪਰ ਇਹ ਅੱਜ BABBU MAAN ਬੋਲਿਆ, ਬਾਕੀ ਕੋਈ ਨਚਾਰ ਬੋਲਿਆ ਨਹੀਂ, ਨਾ ਕੋਈ ਭੰਡ ਬੋਲਿਆ। ਸਿੱਧੂ ਮੂਸੇਵਾਲਾ ਬੋਲਣਾ ਸੀ, ਉਹਨੇ ਵੀ ਬੋਲਣਾ ਸੀ, ਉਹ ਸੂਰਮਾ ਬੰਦਾ ਸੀ, ਉਹ ਵੀ ਬੋਲਦਾ, ਪਰ ਦੂਜਾ ਕੋਈ ਨਚਾਰ, ਕੋਈ ਭੰਡ ਨਹੀਂ ਬੋਲਿਆ। ਵੀਰੋ, ਸਿਆਣੇ ਬਣੋ ਪੰਜਾਬ ਦੇ ਲੋਕੋ, ਜਾਗੋ, ਜਾਗੋ, ਜਾਗੋ ਵੀਰੋ, ਜਾਗੋ। ਜਾਗੋ ਪੰਜਾਬ ਦੇ ਲੋਕੋ, ਜਾਗੋ, ਜਾਗਣਾ ਪੈਣਾ ਆ। ਇਹ ਜੋ ਘਟਨਾ ਹੋਈ, ਇਹਦੇ ਵਿੱਚ ਜਿੰਨੇ ਨਕਲੀ ਮੀਡੀਆ ਸੀ, ਉਹ ਸਾਰਾ ਉੱਥੇ ਨਹੀਂ ਪਹੁੰਚਿਆ। ਅਸਲੀ ਸੂਰਮੇ ਬੰਦੇ ਆਏ, ਕਿਉਂਕਿ ਡੇਅਰਿੰਗ ਵਾਲਾ ਕੰਮ ਸੀ, ਸਾਹਮਣੇ ਪਾਵਰ ਆ। ਜਿੰਨੇ ਬੋਲਣ ਵਾਲੇ ਆਏ, ਉਹ ਵੀ ਸੂਰਮੇ ਆਏ। ਇਹ ਜਿੰਨੇ ਭੌਂਕਦੇ ਆ ਫੇਸਬੁੱਕ ਤੇ ਸੂਰਮਗਤੀ ਵਿਖਾਉਂਦੇ, ਉਹ ਸਾਰੇ ਨਕਲੀ ਐਕਸਪੋਜ਼ ਹੋ ਗਏ। ਧਰਮ ਦੇ ਠੇਕੇਦਾਰ ਵੀ ਐਕਸਪੋਜ਼ ਹੋ ਗਏ ਵੀ ਇਹ ਸਭ ਨਕਲੀ ਆ। ਆਹ ਜਿਹੜੇ ਅਨਮੋਲ ਕਵਾਤਰਾ ਵਰਗੇ ਵੀ ਐਕਸਪੋਜ਼ ਹੋ ਗਏ ਵੀ ਇਹ ਸਭ ਗੰਦ ਮੰਦ ਆ। ਮੱਕੜ ਵਰਗੇ ਸਭ ਗੰਦ ਮੰਦ ਐਕਸਪੋਜ਼ ਹੋ ਗਏ। ਇਸ ਘਟਨਾ ਨੇ ਇੱਕ ਸਮਾਜ 'ਚ ਪਰਿਵਰਤਨ ਲਿਆਂਦਾ ਆ। ਸੂਰਮੇ ਸਾਹਮਣੇ ਆਏ ਆ, ਮੀਡੀਆ ਵੀ ਸੂਰਮਿਆਂ ਦਾ ਸਾਹਮਣੇ ਆਇਆ, ਜਿਹੜੇ ਮਰਦ ਲੋਕ ਸੀ। ਸਪੋਰਟ ਵਿੱਚ ਵੀ ਮਰਦ ਲੋਕ ਆਏ ਆ, ਕੋਈ ਆ ਜਿਹੜੇ ਰੌਲਾ ਪਾਉਣ ਵਾਲੇ ਧਰਮ ਦੇ ਠੇਕੇਦਾਰ ਕੋਈ ਨਹੀਂ ਆਇਆ। ਵੀਰੋ, ਇੱਕ ਬਦਲਾਵ ਆ। ਇਸ ਘਟਨਾ ਨੇ ਪੰਜਾਬ ਨੂੰ ਰਵਾਇਆ ਆ, ਰੋਇਆ ਪੰਜਾਬ ਕਿ ਯਾਰ ਅੱਜ ਐਡੇ ਵੱਡੇ ਬੰਦੇ ਦੀ ਇੱਜ਼ਤ ਬੇਇੱਜ਼ਤ ਕਰਤੀ ਕੀਤੀ ਗਈ। ਆਮ ਬੰਦੇ ਦੀ ਕੀ ਵੈਲਿਊ ਆ ਯਾਰ, ਆਮ ਬੰਦਾ ਤੇ ਕੀ ਪਤਾ ਕੀ ਕੀ ਇੱਥੇ ਹੁੰਦਾ ਹੋਊਗਾ। ਪਰ ਮੈਂ BABBU MAAN ਨੂੰ ਸਲੂਟ ਕਰਦਾ, ਸਲੂਟ ਕਰਦਾ BABBU MAAN ਨੂੰ। ਬੋਲਿਆ ਵੀਰ, ਬੋਲਿਆ ਆ, ਲਵ you ਯਾਰ, ਤੇਰੇ ਗਾਣੇ ਸੁਣਦੇ ਆ, ਠੀਕ ਆ, ਮਾੜੀਆਂ ਮੋਟੀਆਂ ਕਮੇਡੀ ਰੀਲਾਂ ਬਣਾ ਲਈਦੀਆਂ ਤੇਰੇ ਤੇ, ਪਰ ਤੈਨੂੰ ਸਪੋਰਟ, ਹਵਾਏਂ ਫਿਲਮ ਤੂੰ ਬਣਾਈ ਸੀ, ਬਹੁਤ ਤੇਰਾ ਮਨੋਂ ਕਰਦੇ BABBU MAAN, ਮਨੋਂ ਦਿਲੋਂ ਕਰ।